ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਅਗਰ ਜੇ ਸਾਤੋਂ ਕੁਝ ਬੋਲਣ ਦੇ ਸਮੇਂ, ਕੋਈ ਕਹਿਣ ਦੇ ਸਮੇਂ, ਕੁਝ ਕਰਨ ਦੇ ਸਮੇਂ ਗਲਤੀਆਂ ਹੋ ਜਾਂਦੀਆਂ ਜੀ, ਤਾਂ ਸਾਨੂੰ ਆਪਣਾ ਭਰਾ, ਆਪਣਾ ਪੁੱਤਰ ਸਮਝ ਕੇ ਸ਼ਮਾ ਜ਼ਰੂਰ ਕਰ ਦਿਆ ਕਰੋ ਜੀ। ਤੇ ਕੱਲ੍ਹ ਦੀ ਅਸੀਂ ਬਣਾਈ ਤੀ ਜੀ ਸਲਾਹ, ਪਿੰਡ ਬੋਪਰਾਏ ਭੈਣ ਦਾ ਪਿੰਡ ਹੈ ਜੀ, ਸਾਡੀ ਭੈਣ ਉਹ ਬਾਹਰ ਆ। ਤੇ ਕਹਿੰਦੇ ਨਹੀਂ ਹੁੰਦੇ ਵੀ ਜਿਹੜਾ ਕਰਦਾ ਹੋਵੇ ਨਾ ਦਿਲੋਂ, ਤਾਂ ਸਾਨੂੰ ਉਹਦਾ ਵੱਧ ਕੇ ਪਿਆਰ ਉਹਨੂੰ ਕਰਨਾ ਚਾਹੀਦਾ। ਤੇ ਉਹਨਾਂ ਦਾ ਸਤਿਕਾਰ ਆ ਭੈਣ ਦਾ ਵੀ ਜਿਹੜਾ ਸਾਡਾ ਜਦੋਂ ਅੰਗਦ ਦਾ ਜਨਮ ਹੋਇਆ ਹਨਾ, ਤੁਸੀਂ ਉਹ ਵੀਡੀਓ ਦੇਖੀਆਂ ਹੀ ਆ, ਜਿਹੜੇ ਪੁਰਾਣੇ ਸਾਡੇ ਸਬਸਕ੍ਰਾਈਬਰ ਆ, ਉਹਨਾਂ ਨੇ ਸਾਡਾ ਬੜਾ ਮਾਣ ਇੱਜ਼ਤ ਉਹਨਾਂ ਨੇ ਕੀਤਾ ਭੈਣ ਨੇ ਸਾਡਾ। ਭੈਣੇ ਤੇਰਾ ਦਿਲੋਂ ਧੰਨਵਾਦ। ਤੇ ਅੱਜ ਚੱਲੇ ਆ ਜੀ ਬੋਪਰਾਏ ਨੂੰ। ਬੋਪਰਾਏ ਨੂੰ ਜਾਣ ਦਾ ਮਕਸਦ ਵੀ ਆਪਾਂ ਤੁਹਾਨੂੰ ਦੱਸਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਇਹ ਸਾਜਰੇ ਹੀ ਤਿਆਰ ਹੋ ਜੰਨੇ ਆ। ਆਪਾਂ ਕਿੱਥੇ ਚੱਲੇ?
ਅੱਜ ਕੇ ਬੂਈ ਕੋਲ ਨੂੰ ਕਿ ਅੱਜ ਅਸੀਂ ਚੱਲੇ ਬੂਈਆ ਕੋਲ ਨੂੰ।
ਆਪਾਂ ਆਪਾਂ ਅੱਖਾਂ ਲਵੇੜਤੀਆਂ ਹਾਲ ਹੈ।
ਇਹ ਨਾ ਜ਼ਿਆਦਾ ਲੋ ਪਾਉਂਦੇ ਹੁੰਦੇ ਅਸੀਂ, ਇਹ ਅੱਖਾਂ ਮੀਚ ਲੈਂਦਾ ਹੈ। ਤੇ ਅਸੀਂ ਚੱਲੇ ਅੱਜ ਭਾਈ।
ਇੱਧਰ ਮਾਤਾ ਵੀ, ਮਾਤਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਨੂੰ। ਅਸੀਂ ਚੱਲੇ ਦੇਖ ਭਾਈ ਉੱਪਰ ਆਏ ਉਹ ਪਰ ਆਏ
ਬੋਪਰਾਏ ਨੂੰ, ਬੋਪਰਾਏ।
ਉੱਪਰ।
ਤੇ ਇੱਧਰ ਮਨਿੰਦਰ ਸਿੰਘ ਵੀ ਫਿਰਦੇ ਆ।
ਆ ਕਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਚੱਲਿਆ ਜੀ ਬੋਪਰਾਏ ਨੂੰ। ਆ ਮੈਂ ਦੂਜੀ ਵਾਰ ਚੱਲਿਆ
ਬੋਪਰਾਏ ਭਲਾ ਕਿਆ ਹੈ?
ਭੂਈ ਭੂਆ
ਬੋਪਰਾਏ ਭੂਈ।
ਹਾਂ, ਭੂਈ ਭੂਈ ਭੂਆ ਦਾ ਪਿੰਡ, ਭੂਆ ਦਾ ਪਿੰਡ ਆ ਬੋਪਰਾਏ, ਜਿਹੜੀ ਬਾਹਰ ਆ ਭੂਆ ਇੱਕ ਹਨਾ।
ਭੂਆ ਭੂਆ ਦੇ
ਤੇ ਇੱਧਰ ਮਨਿੰਦਰ ਹੈਗਾ ਜੀ ਪੂਰਾ ਰੈਡੀ।
ਤੁਸੀਂ ਤਾਂ ਟੋਰ ਕੱਢੀ ਪਈ ਹੋ।
ਰੈਡੀ ਤੇ ਰੈਡੀ ਤੇ ਹੈਗੇ ਅਸੀਂ ਨਾਲ ਮੀਂਹ ਲੈ ਕੇ ਚੱਲੇ।
ਲੈ ਮੈਂ ਪਰ ਨਹੀਂ, ਮੇਰੀ ਗੱਲ ਸੁਣ ਪਹਿਲਾਂ, ਰੈਡੀ ਤਾਂ ਹੈ ਕਹਿ ਚੱਲ, ਆਹੀ ਪੁਰਾਣੇ ਕੱਪੜੇ ਆ ਮੇਰੇ, ਆਹੀ ਸਾਰਾ ਕੁਝ ਪੁਰਾਣਾ ਹੈ।
ਨਹੀਂ, ਅਸੀਂ ਅ- ਤੇ ਅਸੀਂ ਠੰਡਾ ਮੌਸਮ ਕਰਕੇ ਤੇ ਐ ਨਾਲ ਠੰਡੇ ਠੰਡੇ ਮੌਸਮ ਚੱਲੇ ਆ ਘੁੰਮਣ।
ਹਮ ਡਾਈਟ ਲੱਗ
ਚੱਲ ਦੇਖੋ।
ਘੁੰਮਣ ਨੀ ਜੀ, ਜਿਹੜਾ ਮਕਸਦ ਹੈਗਾ ਇਦਾਂ,
ਹਾਂ,
ਮੈਨੂੰ ਪਰੇ ਕਰਕੇ ਹੱਥ
ਜਿਹੜੀ ਹਾਂ ਜਿਹੜੀ ਭੈਣ ਆ
ਘੁੰਮਣ ਵੀ ਨਹੀਂ ਕਹਿ ਸਕਦੇ।
ਅੰਗਦ,
ਸਾਡੀ ਇੱਕ, ਉਹ ਵੀ ਬਾਹਰ ਆ ਕੈਨੇਡਾ।
ਅੰਗਦ,
ਤਿੰਨ ਭੈਣਾਂ ਉੱਥੇ ਹੀ ਨੇ। ਹਾਂ, ਪਰੇ ਪਰੇ ਹੋ ਕੇ, ਪਰੇ ਹੋ ਕੇ।
ਤਿੰਨ ਭੈਣਾਂ ਕੈਨੇਡਾ ਇਕੱਠੀਆਂ ਨੇ ਤੇ ਇੱਕ ਭੈਣ ਦੇ ਬੱਚਾ ਸੱਤਵੇਂ ਮਹੀਨੇ ਦੇ ਵਿੱਚ ਆ ਕੇ ਨਾ, ਕੁੜੀ ਤੀ
ਅੰਗਦ।
ਹਾਂ, ਕੱਲ ਦੋ ਮਹੀਨੇ ਹੋ ਗਏ ਮੇਰੇ ਆਪਰੇਸ਼ਨ ਨੂੰ ਵੀ, ਉਹਨਾਂ ਦੀ ਵੀ ਕੁੜੀ ਨੂੰ ਦੋ ਮਹੀਨੇ ਹੋ ਗਏ।
ਕੁੜੀ ਤੀ ਤੇ ਉਹਦੀ ਹੋ ਗਈ ਤੀ ਜੀ ਡੈਥ। ਹਾਂ, ਕਿਉਂਕਿ ਸਾਡੇ ਕੋਲ ਉਸ ਟਾਈਮ ਸਮਾਂ ਇਹ ਕਰਕੇ ਘੱਟ ਗਿਆ ਕਿਉਂਕਿ ਚਰਨਜੀਤ ਦਾ ਵੀ ਆਪਰੇਸ਼ਨ ਤਾਂ ਉਹਦੇ ਕਰਕੇ ਵੀ ਕਿਤੇ ਜਾ ਨਹੀਂ ਹੋਇਆ।
ਦੇਖਣਾ। ਹੂੰ
ਤੇ ਅੱਜ ਪ੍ਰਮਾਤਮਾ ਨੇ ਸਮਾਂ ਲਿਆਂਦਾ। ਦੁੱਖ ਸੁੱਖ ਵੰਡਾਉਣ ਦੇ ਨਾਲ ਕਹਿੰਦੇ ਬੰਦੇ ਦੇ ਘੱਟ ਜਾਂਦੇ ਆ ਹਨਾ।
ਹੂੰ
ਜੇ ਆਪਾਂ ਕਿਸੇ ਨਾਲ ਦੁੱਖ ਵੰਡਾਉਂਗੇ ਨਾ ਤਾਂ ਉਹ ਘੱਟ ਜਾਂਦਾ ਹੁੰਦਾ।
ਤੇ ਚੱਲੇ ਅੱਜ ਪਿੰਡ ਭੈਣ ਭਾਈਆਂ ਤੇ ਹੀ, ਭੈਣ ਭਾਈਆਂ ਤੇ ਹੀ ਜ਼ੋਰ ਹੁੰਦਾ, ਭੈਣ ਭਾਈਆਂ ਨੂੰ ਕਹਿ ਸਕਦੇ ਆਪਾਂ।
ਨਾਲੇ ਭੈਣ ਭਾਈਆਂ ਤੇ ਹੀ ਹੁੰਦੇ ਆ ਰੋਜ਼। ਹਾਂ, ਹੁਣ ਜੇ ਤੁਹਾਨੂੰ ਭਾਈ ਬਣਾਇਆ,
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਉਹ ਦੁੱਖ ਤਾਂ ਜਿਹੜਾ ਉਹਦਾ ਕਹਿੰਦੇ ਜਿਹਦੇ ਸਿਹਤ ਨੂੰ ਲੱਗਿਆ, ਜਿਹਨੇ ਜਿਹਦੇ ਆਇਆ ਉਹਨੇ ਕੱਟਣਾ। ਹੁਣ ਮੈਨੂੰ ਮੈਨੂੰ ਲੱਗਿਆ ਤੇ ਮੈਂ ਕੱਟਣਾ, ਪਰ ਜਿਹੜਾ ਭੈਣ ਭਾਈ ਆ ਕੇ ਨਾ ਆ ਕੇ ਹੌਸਲਾ ਦੇ ਦੇਵੇ,
ਉਹਨੇ ਕੱਟਣਾ। ਹਾਂ
ਆ ਲੋ ਆ ਲੋ।
ਘਰ ਆ ਜਾਵੇ ਜਾਂ ਗੇੜਾ ਮਾਰ ਜਾਵੇ ਜਾਂ ਹੌਸਲਾ ਦੇ ਜਾਵੇ, ਉਹਦੇ ਨਾਲ ਜਿਹੜਾ ਦੁੱਖ ਟੁੱਟਣਾ ਨਾ, ਉਹਦੀ ਅਲੱਗ ਹੀ ਗੱਲ ਹੋ ਜਾਂਦੀ ਹੈ।
ਹਾਂ, ਅਸੀਂ ਚੱਲੇ ਆ, ਪਰ ਹਲੇ ਤੱਕ ਅਸੀਂ ਉਹਨਾਂ ਨੂੰ ਦੱਸਿਆ ਨਹੀਂ।
ਹਾਂ, ਮੈਂ ਦੱਸਦਾ ਦੀ ਭੈਣ ਨੂੰ, ਭੈਣ ਨੂੰ ਤਾਂ ਚਾਅ ਚੜਿਆ ਹੋਇਆ, ਭੈਣ ਕਹਿੰਦੀ ਘੁਮਾ ਨਹੀਂ ਸਕਦੀ ਹੈਗੀ ਵੀ ਮੇਰਾ ਦਿਲ ਕਰਦਾ ਮੈਂ ਵੀ ਆਵਾਂ ਹਨਾ, ਆਪਾਂ ਇਕੱਠੇ ਹੋ ਕੇ ਬੈਠੀ।
ਹਾਂ, ਤਾਂ ਭੈਣ ਦੱਸਤਾ ਤਾਂ
ਮੈਂ ਕਿਹਾ ਕੋਈ ਨਾ, ਚਲੋ ਉਹ ਵੀ ਸਮਾਂ ਆਊਗਾ।
ਚੱਲ ਕੋਈ ਨਹੀਂ ਭੈਣੇ, ਫੇਰ ਸਹੀ, ਕੋਈ ਗੱਲ ਨਹੀਂ ਵੀ ਜਦੋਂ ਅਸੀਂ ਤੇਰੀ ਵੇਟ ਜ਼ਰੂਰ ਕਰਦੇ ਆ, ਜਦੋਂ ਵੀ ਆਈ ਤੂੰ ਤੈਨੂੰ welcome, ਹਨਾ ਵੀ।
ਹਾਂ ਹਾਂ, ਜੇ ਇਹਦਾ ਭਤੀਜਾ ਵੀ ਚੱਲਿਆ, ਸਮੇਂ ਦੀ ਗੱਲ, ਜਿਹਨੇ ਜਾਣਾ ਜੀ ਨੂੰ ਅਸੀਂ ਕੱਦੇ ਕਰਦੇ ਆ, ਪਰ ਮੈਂ ਇਕੱਲੀ ਕਿਵੇਂ ਚਲੇ ਜਾਂਦੀ?
ਤੇ
ਪਰਮਾਤਮਾ ਨੇ ਜਿਹੜੇ ਜੀ ਨਾਲ ਭੇਜਣਾ ਉਹਦੇ ਨਾਲ ਹੀ ਭੇਜਣਾ ਹਨਾ।
ਉਹਦੇ ਨਾਲ ਹੀ ਭੇਜਣਾ ਹੈ। ਤੇ ਮਾਤਾ ਵੀ ਚੱਲੀ ਆ, ਤੇ ਉੱਧਰ ਮੇਰਾ ਬੜਾ ਵੀਰ ਵੀ ਤੇ ਸਾਲਾ ਵੀ ਚੱਲਿਆ। ਤੇ ਸਾਲੇ ਨੂੰ ਮੈਂ ਕਿਹਾ ਵੀ ਚੱਲ ਘੁੰਮ ਕੇ, ਕਹਿੰਦਾ ਜੀਜੇ ਚੱਲ ਮੈਨੂੰ ਵੀ ਘੁਮਾ ਲਿਆ, ਵੀ ਮੈਂ ਫ੍ਰੀ ਹਾਂ ਵੀ ਹਨਾ, ਇੱਕ ਦੋ ਦਿਨ ਮੇਰਾ ਹੁਣ ਕੰਮ ਹੈ ਨਹੀਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਘੁਮਾ ਕੇ ਲੈ ਕੇ ਆਉਣਾ। ਤੇ ਚੱਲੇ ਆ ਪਿੰਡ ਬੋਪਰਾ ਇਹਨੂੰ, ਪਹਿਲਾਂ ਜਾਵਾਂਗੇ ਮਾਣੇ ਮਾਜਰੇ, ਮਾਤਾ ਤੇ ਭਰਾ ਨੂੰ ਚੱਕਾਂਗੇ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਂਗੇ।
ਫਿਰ ਜਾਵਾਂਗੇ ਬਾਪਰ ਆਏ।
ਤੇ ਉਸ ਤੋਂ ਬਾਅਦ ਦੇ ਵਿੱਚ ਜਾਵਾਂਗੇ ਬੋਪਰਾ, ਕਿਆ ਲੈ ਕੇ ਜਾਣਾ ਰਸਤੇ ਦੇ ਵਿੱਚ ਉਹ ਵੀ ਦੇਖਦੇ ਆ ਹਨਾ। ਤੇ ਬਾਕੀ ਹਾਂ ਨਹੀਂ ਪੁੱਤ, ਵੀ ਪਤਾ ਕਿਆ ਗੱਲ ਆ ਵੀ ਹੁਣ ਆਪਾਂ ਸਿਸਟਮ ਆਪਣਾ ਹੋਰ ਹੋ ਗਿਆ।
ਪਾਪਾ, ਮੈਂ ਕਹਿੰਦਾ ਗੁਲਾਬ ਜਾਮਣ ਲੈ ਲਓ।
ਇੱਕ ਤਾਂ ਆਪਾਂ ਨੂੰ ਖੁਸ਼ੀ ਵੀ ਆ, ਅੰਗਦ ਪਹਿਲੀ ਵਾਰ ਚੱਲਿਆ ਹਨਾ, ਤੇ ਦੂਆ ਨੰਬਰ ਹੁਣ ਵੀ ਆਪਾਂ ਮਹਿਸੂਸ ਵੀ ਕਰਨ ਚੱਲੇ ਆ, ਇੱਕ ਦੁੱਖ ਮਨਾਉਣ ਚੱਲੇ ਆ।
ਬਿੱਟੂ ਮਾਮਾ ਪਹਿਲ।
ਇਹੀ ਆਪਾਂ ਕੰਫਿਊਜ਼ ਹੋਇਆ ਹਾਂ, ਮੈਂ ਸੱਚੀ ਗੱਲ ਦੱਸਾਂ।
ਮੈਂ ਤੁਹਾਨੂੰ ਗੱਲ ਕਹਾਂ, ਮੈਂ ਮੰਨਦੀ ਹਾਂ ਸਾਰੀ ਗੱਲਾਂ ਨੂੰ, ਦੇਖੋ ਦੇਖਣਾ ਪੈਂਦਾ,
ਪਾਪਾ।
ਹੂੰ
ਪਰ ਹੁਣ ਅਸੀਂ ਗੱਡੀ ਵੀ ਪਹਿਲੀ ਵਾਰ ਲੈ ਕੇ ਚੱਲੇ ਆ, ਸਾਡਾ ਚੋਰ ਵੀ ਪਹਿਲੀ ਵਾਰ, ਮੈਂ ਵੀ ਪਹਿਲੀ ਵਾਰ ਚੱਲੀ ਭਰਜਾਈ ਦੇ ਤੌਰ ਤੇ, ਵੀ ਸਭ ਪਾਸੇ ਨੂੰ ਸਾਨੂੰ ਦੇਖ ਕੇ ਚੱਲਣਾ ਪੈਣਾ ਹਨਾ।
ਹਾਂ ਹਾਂ, ਵੀ ਹੁਣ ਕਰੀਏ ਕਿਆ।
ਤੇ ਦੇਖੋ ਦੁੱਖ ਤਾਂ ਬਹੁਤ ਬੜਾ, ਇਹ ਭੁੱਲਣ ਵਾਲਾ ਨਹੀਂ, ਜਿੰਨੇ ਮਰਜ਼ੀ ਹੋਰ ਜੀ ਆ ਜਾਣ ਘਰ 'ਚ, ਪਰ ਜਿਹੜਾ ਜੀ ਦਾ ਦੁੱਖ ਆਉਂਦਾ ਉਹਦਾ ਉੱਥੇ ਹੀ ਰਹਿਣਾ ਹਨਾ।
ਹਾਂ।
ਇੱਕ ਮਾਂ ਦੀ ਮਮਤਾ ਹੁੰਦੀ ਹੈ, ਹਰ ਹਰ ਬੱਚੇ
ਹਾਂ
ਆਇਓ।
ਵਾਸਤੇ ਅਲੱਗ-ਅਲੱਗ ਹੀ ਹੁੰਦੀ ਹੈ।
ਹੂੰ
ਚਲੋ ਪਰਮਾਤਮਾ ਦੇ ਕੇ ਭੁੱਲੂਗਾ ਉਹਨੂੰ। ਹੋਰ ਮੈਂ ਤਾਂ ਕਹਿੰਦੀ ਵੀ ਹੁਣ ਉਹਦੀ ਕੰਨਿਆ ਦੇ ਵੀ ਢੱਕੇ ਜਾਣ ਗਰੀਬਣੀ ਦੀ ਵਿਚਾਰੀ ਦੀਆਂ, ਤੇ ਉਹਦੇ ਜਿੰਨਾ ਮਰਜ਼ੀ ਕੋਈ ਤਕੜਾ ਹੋਵੇ, ਜਿਹੜਾ ਧੀ ਪੁੱਤਾਂ ਦੀ ਆਪਣੀ ਇਹ ਦੌਲਤ ਆ ਨਾ, ਇਹਨਾਂ ਬਿਨਾਂ ਬੰਦਾ ਅਧੂਰਾ ਹੀ ਹੁੰਦਾ ਹਨਾ, ਗਰੀਬ ਹੀ ਹੁੰਦੇ ਆਪਾਂ।
ਅਧੂਰਾ ਰਹਿੰਦਾ, ਦੌਲਤ ਜਿੰਨੀ ਮਰਜ਼ੀ ਹੋਵੇ ਪਰ ਧੀ ਪੁੱਤ ਬਿਨਾਂ।
ਹਾਂ, ਇਹਨਾਂ ਬਿਨਾਂ ਤਾਂ ਕੋਈ ਚੀਜ਼ ਨਹੀਂ ਪੂਰੀ ਹੁੰਦੀ ਹੈਗੀ।
ਸਹੀ ਗੱਲ ਆ।
ਮੈਂ ਤਾਂ ਕਹਿੰਦੀ ਪਰਮਾਤਮਾ ਨੇ ਜੇ ਭਾਈ ਜਿੱਦਾਂ ਕਹਿੰਦੇ ਵੀ ਉਹ ਉਹਨੂੰ ਕਹਿੰਦੇ ਸਿੱਧੂ ਮੂਸੇ ਵਾਲੇ ਛੋਟੇ ਗਿਆ ਨਾ ਬੜੇ ਪੈਰੀ ਗਿਆ, ਛੋਟੇ ਪੈਰੀ ਵਾਪਸ ਆਇਆ, ਐਦਾਂ ਹੀ ਉਹਨੂੰ ਵੀ ਵਿਚਾਰੀ ਨੂੰ ਇੱਕ ਭਾਈ ਜੀ ਦੇ ਦੇਵੇ ਪਰਮਾਤਮਾ, ਉਹਦੀ ਕੰਨਿਆ ਦੇ ਵੀ ਢੱਕੀ ਜਾਣ।
ਕੰਨਿਆ ਡੇ ਵੀ ਟਕੀਆਂ ਜਾਣ।
ਹਾਂ, ਭੁੱਲ ਜੀ।
ਤੇ ਹੁਣ ਰੈਡੀ ਆ ਆਪਾਂ, ਚੱਲੀਏ ਚੱਲੀਏ ਬਾਈ।
ਹਾਂਜੀ ਹਾਂਜੀ, ਚਲੋ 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 ਵੀ
ਚਲੋ ਜੀ ਚੱਲਦੇ ਹਾਂ ਹੁਣ ਮਾਣੇ ਮਾਜਰੇ ਕੋਲ ਮਿਲਦੇ ਹਾਂ।
ਆਹ ਕਹਿੰਦਾ, ਆਹ ਤਾਂ ਗੱਲ ਸੁਣ ਲਓ, ਆਹ ਕਹਿੰਦਾ ਮੇਰੀ ਵੀ ਗੱਲ ਕਰ, ਇਹਨੂੰ ਕਹਿੰਦਾ ਕੁਛ ਮੈਨੂੰ ਆ ਦੇ, ਇਹ ਕੁਛ ਬੋਲਦਾ ਹੀ ਨਹੀਂ, ਇਹਨੂੰ ਕਹਿੰਦਾ ਵੀ ਗੋਦੀ ਚੱਕ ਮੈਨੂੰ, ਹੁਣ ਇਹਨੂੰ ਪਤਾ ਲੱਗਣ ਲੱਗ ਗਿਆ।
ਹਾਂ ਕਿਆ ਕਹਿਣਾ ਹੈ? ਹਾਂ
ਇਹ ਦੇਖ ਲਓ ਪਿਆਰ, ਇਹ ਦੇਖ ਲੈ।
ਲੈ ਜੀ, ਇਹ ਕਹਿੰਦਾ ਇਹ ਪਿਆ। ਅੱਛਾ ਮੇਰੀ ਗੱਲ ਸੁਣੋ, ਤੇ ਪਾਵਰ ਬੈਂਕ ਚੱਕ ਲਿਆ ਤੇ ਚੱਕ ਲਿਆ ਡਾਟਾ ਕੇਬਲ, ਚੱਲ।
ਹਾਂ, ਭਾਈ ਕੋਈ ਪਤਾ ਕਹਿੰਦਾ ਭਾਈ।
ਆ ਕੁੱਤੀ ਨਹੀਂ ਮੇਰਾ ਚੁੱਕਾ। ਹਾਂ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ।
ਬੀਬੀ ਸਤਿ ਸ੍ਰੀ ਅਕਾਲ।
ਤੇ ਹੁਣ ਅਸੀਂ ਕਿੱਥੇ ਚੱਲੇ ਹਾਂ ਜੀ? ਮੇਰੇ ਪਿੰਡ ਯਾਦ ਨਹੀਂ, ਮਾਨਸੀ ਦੇ ਕਿੱਥੇ।
ਬੋਬਰ ਆਏ, ਉੱਪਰ ਆਈ ਨਹੀਂ ਬੋਬਰ।
ਬੋਪਰਾਏ ਬੋਬਰਾਏ।
ਚਲੋ ਵਧੀਆ।
ਹੂੰ ਤੇ ਹੁਣ ਰੈਡੀ ਆ, ਤੇਰੀ ਤਿਆਰੀ ਆ?
ਹਾਂ, ਸਤਿ ਸ੍ਰੀ ਅਕਾਲ। ਹੈਂ ਜਿਉਂਦਾ ਰਹੋ ਮਹਾਰਾਜ।
ਹੋਰ
ਮੈਂ ਹੋਰ ਕਿਆ, ਚਲੋ
ਚਲੋ ਫਿਰ ਤਿਆਰ ਹੋ ਜਾਓ ਬੀਬੀ, ਤਾਂ ਟਾਈਮ ਹੀ ਬਹੁਤ ਲਾਤਾ।
ਮੈਂ ਤਾਂ ਤਿਆਰ ਤਾਂ ਖੜੀ ਹਾਂ।
ਮੈਂ ਫੜ ਲਿਆ ਉਹਨੂੰ, ਭੱਜ ਕੇ ਗਿਆ ਮੈਨੂੰ ਲੱਗਾ।
ਇਹਦੇ ਕੋਲ ਤਾਂ ਨਹੀਂ ਬੇਟਾ, ਕਾਕੇ ਕੋਲ ਬੜਾ ਲੱਗਦਾ ਨਹੀਂ।
ਤੋੜ ਤੇ
ਰੰਗ ਬਰੰਗਾ ਤਾਰ ਕਰ
ਪਾਪਾ, ਮੰਮੀ ਨੇ ਤੋੜ ਕੇ ਆਇਆ, ਤੋੜ
ਸਟੋਰ ਤੇ।
ਨਹੀਂ ਤੋੜ ਕੇ ਹੈ।
ਮੈਡੀਕਲ ਸਟੋਰ, Medical store.
Mummy ਨੇ ਮੈਂ ਕਿਹਾ ਚਮਕੌਰ ਦਾ, ਮੰਮੀ ਨੇ ਦੀ ਤੋੜ ਤੋਂ ਮੈਨੂੰ ਸੱਚੀ ਵਧੀਆ ਹੁਣ
ਚੱਲ ਕੋਈ ਗੱਲ ਨਹੀਂ, ਫੇਰ ਕਿਆ, ਕੋਈ ਨਹੀਂ। ਆ ਤਾਂ ਬਿੱਟੂ ਤਾਂ ਦੇਖਤਾ ਸੀ, ਇਹ ਤਾਂ ਐ ਅੱਜ ਤਾਂ ਬਾਹਰ ਵਾਲੀ ਬਣੀ ਫਿਰਦਾ ਇਹ। ਹੈਂ, ਆ ਟੌਰ ਤਾਂ ਦੇਖ ਤੂੰ।
ਆ ਦੇਖ
ਹੈਂ, ਕਿਆ ਬਾਤ ਹੈ ਯਾਰ।
ਹਾਂ
ਆਪਦਾ ਰੋਲ ਲੱਗਾ ਉਹਨੂੰ, ਮੈਨੂੰ ਪਤਾ ਨਹੀਂ ਆਉਂਦਾ।
ਤੇ ਹੋਰ ਲੈਣਾ
ਆਏ ਆ
ਬੀਬੀ ਨੂੰ ਫੜਾ ਦੇ।
ਜਾਈਏ।
ਨਾ
ਹਾਂ ਕਿਆ ਮਸ਼ੀਨ ਆ।
ਨਾ ਕੁੱਤਿਆ
ਦੇ ਦਾ ਕੰਮ
ਬੋਤਲ ਦਿਖ ਗਈ ਰਵਿੰਦਰ ਨੂੰ, ਉਹ ਹਰੀ ਹਰੀ ਦੀ ਬੋਤਲ ਦਿਖ ਗਈ।
ਨਿਆਣੇ ਦੇ ਰੂਪ ਨੂੰ ਦੇ ਮੇਰੇ ਸੋਨਾ ਜਿਹਾ ਪੁੱਤ।
ਬਦਲ ਦੇ
ਪਾਣੀ ਡੋਲ ਕੇ ਦੇਈ, ਪਾਣੀ ਬਾਹਰ ਡੋਲ ਦੇ, ਖਾਲੀ ਕਰਕੇ ਦੇ ਦੇ।
ਜਦੋਂ ਨਹੀਂ ਮੁੰਡਾ ਘਟਾ ਲੈ ਆਪਣਾ ਘਟਾ ਲੈ ਉਰੇ ਨਾ ਰੋਈ। ਹੈਂ, ਤੂੰ ਕੀ ਕਰਦਾ ਮੇਰਾ ਪੁੱਤ?
ਹੁਣ ਧਿਆਨ ਨਾਲ ਦੇਖਦਾ।
ਨਹੀਂ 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 ਨਹੀਂ, ਦੇਖ, ਉੱਥੇ ਤਾਂ ਬਹੁਤ ਰੋਇਆ, ਉੱਥੇ ਤਾਂ ਬਹੁਤ ਰੋਇਆ।
ਪਾਪਾ ਐ ਮੈਂ ਪਾਪਾ ਨੂੰ ਕਹਿਦਾ ਸੀ ਲੋਕ ਸਾਈਕਲ ਸਰਵਾ ਦੇ ਉਧਰ
ਏ ਚੁੱਪ ਨਹੀਂ ਕਰਿਆ, ਇਹ ਚੁੱਪ ਨਹੀਂ ਕਰਿਆ, ਚੁੱਪ ਨਹੀਂ ਕਰਿਆ।
ਕਿਆ ਤਾਂ ਮੈਂ ਖੜਾ ਕੇ ਆਉਂਗੀ।
ਕਹਿੰਦੇ ਤੁਸੀਂ ਵੀ ਉਧਰ ਸੁਰਮਾਂਗੋ ਤਾਂ ਸੁਰਮਾਣੇ
ਬੀਬੀ ਕਹਿੰਦੀ ਸਰਾਉਣੀ ਨਹੀਂ ਹੈਗੀ।
ਵੀ ਤੁਸੀਂ ਕਿਹਾ ਵੀ ਸਾਈਕਲ ਨਹੀਂ ਸਰਮਾਣੀ
ਕਿਆ
ਕਿਆ
ਨਹੀਂ, ਸਵਾਰ ਕੇ ਬੈਠ।
ਸਾਈਕਲ ਹੀ
ਹੂੰ
ਸਾਈਕਲ ਹੀ ਸਰਵਾਉਂਗੇ।
ਸਮਰਾਉਣੀ
ਆਪ ਬੀਬੀ ਤੂੰ ਉਦਣ ਕਹਿੰਦੀ ਭਾਈ ਇੱਥੇ ਨਾ ਸਰਵਾਈ, ਇੱਥੇ ਸੱਟ ਖਾ ਲੂਗਾ ਇਹ।
ਹਾਂ, ਮੈਂ ਇਹ ਲੈ ਕੇ ਚੱਲਿਆ ਤਾ।
ਸਮਾਰਨੀ ਤਾਂ ਉਰੀਓ ਪੈਣੀ ਹੈ ਚਮਕੌਰੇ ਸਿੰਘ।
ਨਾ ਨਾ, ਛੱਡਣ ਦੀ ਗੱਲ ਕਰਦੀ ਆ।
ਨਹੀਂ, ਮੈਂ ਕਹਿੰਦੀ ਤੀ ਵੀ ਇਹ ਕਹਿੰਦੇ ਲੈ ਕੇ ਚੱਲਿਆ। ਮੈਂ ਕਿਹਾ ਪੁੱਤ ਸੱਟ ਖਾਊਗਾ, ਦੇਖ ਲੈ ਥੋੜੀ ਮਰਜ਼ੀ ਹੈ।
ਬੀਬੀ ਨਹੀਂ ਨਟਾ ਲਵਾਉਣਾ ਇੱਕ ਇੱਕ ਆਹ ਹੈਂਡਲ ਚਾਰ
ਤੁਸੀਂ ਨਾਲ ਲੈ ਜਾਇਆ ਕਰੋ ਗੁਰਦੁਆਰੇ ਨੂੰ, ਆ ਕੇ ਮੋਟਰਸਾਈਕਲ ਚੱਕ ਵੇ। ਸਾਈਕਲ ਦੀ ਗੱਲ ਕਰਦੇ ਵੀ ਗੁਰਦੁਆਰੇ ਲੈ ਜਾਇਆ ਕਰੋ ਨਾਲ ਚਲਾ ਕੇ, ਬਾਅਦ ਚ ਖੜਾਤੀ ਇਹਨੇ, ਬਾਅਦ ਚ ਨਾਲ ਮੋਟਰਸਾਈਕਲ ਚੱਕ ਲਿਓ।
ਆ ਆ ਆ ਲੈ ਆ ਖੜ
ਉੱਥੇ ਤੱਕ ਤਾਂ ਚਲਾ ਕੇ ਲੈ ਕੇ ਜਾਇਆ ਕਰੂਗਾ ਤੁਹਾਡੇ ਨਾਲ।
ਉਹ ਚਲਾ ਕੇ ਤਾਂ ਲੈ ਕੇ ਕੋਈ ਆਏ ਨਾ ਚਰਨਜੀਤ ਵੀ ਜੇ ਹੁਣ ਮੈਂ ਇੱਥੇ ਛੱਡਤੀ,
ਕੱਲੇ ਨੂੰ ਨਹੀਂ ਛੱਡਣਾ, ਮਤਲਬ ਮੇਰਾ ਕਹਿਣ ਦਾ ਮਤਲਬ ਕੱਲੇ ਚਲਾਉਣ ਨੂੰ ਨਹੀਂ ਦੇਣੀ ਉਰੇ, ਐਂ ਕਹਿੰਦੀ ਮੈਂ।
ਹਾਂ
ਜੇ ਹੁਣ ਮੰਨ ਲਾ ਬਾਈ ਚਾਂਸ ਮੈਂ ਇਹਨੂੰ ਛੱਡ ਕੇ ਚਲੇ ਜਾਵਾਂ ਬੀਬੀ ਕੋਲ ਨੂੰ,
ਜਾਂ ਫਿਰ ਲੈ ਜਾਓ ਉੱਥੇ
ਬਸ ਕਲੀ ਕਰਤਾ।
ਨਹੀਂ
ਆਹ ਗੱਲ ਕਰਦੇ ਆ ਵੀ ਇਹ ਸੱਟ ਖਾਊਗਾ
ਉੱਥੇ ਕਢਾ ਦੋ ਫਿਰ।
ਯਾਰ। ਆਹ ਲੱਗਦੀ ਆ ਨਾਲ ਬਿੱਟੂ, ਆ ਦੇਖੀ, ਇਹ ਲੱਗਦੀ ਆ।
ਉਹ ਆਹ ਲੱਗਦੀ ਐ।
ਬ੍ਰੇਕਾਂ ਤਾਂ ਮੈਂ ਚੱਕਤੀਆਂ।
ਆਹ ਦੇਖ,
ਚੱਲ ਆ ਦਿਖਾ, ਟਾਇਰ ਪੈਂਚਰ ਆ ਪਿਛਲਾ। ਹਾਂ ਪਿਛਲਾ। ਇਹ ਲੈ ਕੇ ਜਾਵਾਂਗੇ ਖੋਲ ਕੇ, ਪਰ ਮੈਨੂੰ ਡਰ ਲੱਗਦਾ ਵੀ ਇਹ ਸੱਟ ਨਾ ਖਾ ਲਵੇ ਯਾਰ।
ਸ਼ੁਕਰ ਆ ਵੀ ਨਹੀਂ ਕਰਨਾ ਤੋੜ ਕੇ ਦੇ।
ਹੈ ਨਹੀਂ ਉਰੇ ਕੁਛ ਨਹੀਂ ਹੈ ਉਰੇ ਪੁੱਤ, ਥੋੜੀ ਥੋੜੀ ਨਾ ਹੈ ਨਹੀਂ।
ਕਿਆ
ਥੋੜੀ ਪੁੱਛਦਾ ਬੀਬੀ ਉਹ।
ਕਿਆ ਕਰਨੀ ਹੈ?
ਉਹ ਰਹਿਣ ਦੇ ਭਾਈ ਨੂੰ ਠੀਕ ਕਰੂਗਾ, ਉਹਨੇ ਆਪੇ ਕਰ ਦੇਣੇ ਵੀ ਤੂੰ ਜਿਹੜੇ ਜਿਹੜਾ ਦੁਕਾਨ ਵਾਲਾ ਭਾਈ।
ਉਹ ਥੋੜੀ ਦਾ ਕੁੱਟੂਗਾ।
ਇੱਕ ਨਾਲ ਥੋੜੀ ਬਣਨੀ ਹੈ, ਕਹਿੰਦਾ ਦੋ ਦੇਖ, ਇੱਧਰ ਸਪੋਰਟ ਲਾਉਣੀ ਪੈਣੀ ਹੈ, ਇੱਧਰ ਸਪੋਰਟ ਇਹਦੀ ਥੋੜੀ।
ਉਹ ਮਨਿੰਦਰ ਹੈ, ਉਹ ਸਲਵਾ ਦੂੰਗੇ, ਸਲਵਾ ਦੂੰਗੇ, ਸਲਵਾ ਦੂੰਗੇ।
ਮੈਨੂੰ ਤਾਂ ਰਹਿਣ ਦੇ ਪੁੱਤ, ਸਰਵਾ ਦੂੰਗੇ, ਕੋਈ ਗੱਲ ਨਹੀਂ।
ਬ੍ਰਾਂਡ ਕੱਪੜੇ।
ਇਹ ਤਾਂ ਫਿਰ ਤੈਨੂੰ ਪਤਾ ਤਾਇਆ ਤੇਰਾ
ਮੈਂ ਲਾਓ ਜਿੰਦੇ ਵਿੱਚ ਚੱਲੀਏ,
ਹੈ। ਕਿੱਥੇ ਨੂੰ?
ਚੱਲੀਏ, ਮੈਂ ਕਿਹਾ ਲਾਓ ਜਿੰਦੇ ਵਿੱਚ
ਹਾਂ ਜਿੰਦੇ ਲਾ ਦੋ ਬੀਬੀ, ਜਿੰਦੇ ਕਿੱਥੇ ਲਾਉਣੇ ਆ?
ਲੋ ਜਦੋਂ ਲੈ ਫੜ ਭਾਈ ਜਿੰਦਾ ਲਾ।
ਇਹਦਾ ਦੋਏ ਪੈਂਚਰ ਨੇ।
ਦੋਏ ਪੈਂਚਰ ਆ।
ਚਲੋ ਚੱਲੀਏ, ਚਲੋ ਚੱਲੀਏ।
ਇਹ ਸਾਈਕਲ ਹੀ ਹੁੰਦੇ ਨੇ,
ਉਪਰਾ ਕਰਦਾ ਤਾ ਬੀਬੀ ਹੈ ਓਏ, ਉਪਰਾ ਕਰਦਾ ਤਾ ਹੈ।
ਸਾਈਕਲ ਹੀ ਲੈਣੀ ਆ। ਉਹ ਸੌਣ ਦੀ ਤਿਆਰੀ ਹੈ।
ਹਾਂ, ਹੁਣ ਐ ਨਾ ਵਿਚਾਰਾ ਨਾਈਟ ਡਿਊਟੀ ਲਾ ਕੇ ਆਇਆ ਹੈ, ਨਾਈਟ ਡਿਊਟੀ ਲੱਗੀ ਹੋਈ ਹੈ ਤਾਂ ਕਰਕੇ ਆ। ਸਤਿ ਸ੍ਰੀ ਅਕਾਲ। ਹਾਂ ਬਾਈ,
ਹਟ ਵੇ।
ਅੱਜ ਬਾਈ ਕਹਿੰਦਾ ਯਾਰ ਮੈਂ ਵੀ ਜਾਣਾ, ਮੈਨੂੰ ਵੀ ਘੁਮਾ ਲਿਆ। ਉਹ ਇੱਥੋਂ ਹੈਗਾ ਡੇਢ ਦੋ ਘੰਟੇ ਦਾ ਰਸਤਾ ਜਗਰਾਵਾਂ ਕੋਲ। ਹੂੰ
ਠੀਕ ਹੈ ਜੀ।
ਠੀਕ ਆ, ਤਿਆਰੀ ਆ।
ਤਿਆਰੀ ਆ। ਗੱਡੀ।
ਅੱਜ ਅਛਰਾ ਬਾਈ ਕਹਿੰਦਾ, ਮੇਰਾ ਬੜਾ ਬਾਈ ਕਹਿੰਦਾ ਅੱਜ ਗੱਡੀ ਮੈਂ ਚਲਾਉਣੀ ਆ ਬੀਬੀ। ਇਹ ਕਹਿੰਦਾ ਅੱਜ ਗੱਡੀ ਮੈਂ ਲੈ ਕੇ ਜਾਣੀ ਹੈ। ਹੈ ਬੋਲਦਾ ਨਹੀਂ।
ਉਹ ਬੀਬੀ ਵਾਲਾ ਕਿਆ ਕਹਿਣਾ ਹੁਣ?
ਨਾਲ ਲੈ ਲੈ, ਨਾਲ ਲੈ ਲੈ, ਨਾਲ ਲੈ ਲੈ, ਨਾਲ ਲੈ ਲੈ ਬੀਬੀ, ਤੇਰਾ ਵੱਜੀ ਜਾਊਗਾ ਫੋਨ।
ਨਾਲ ਲੈ ਲੈ। ਕੰਨ ਪਰ ਪਿਆ
ਚੱਕ ਲੈ ਪੁੱਤ ਨਾਲ ਬੀਬੀ ਦਾ ਫੋਨ।
ਆ ਪਿਆ ਉੱਪਰ।
ਚੱਲੀਏ ਬਾਈ? ਚੱਲ ਬੀਬੀ। ਅੱਛਾ ਮੈਨੂੰ ਐਂ ਦੱਸ ਸੱਚ ਇੱਕ ਗੱਲ, ਤੈਨੂੰ ਐਂ ਪੁੱਛਣਾ ਮੈਂ।
ਜਿੰਦਾ ਕਿੱਥੇ ਆ?
ਅੱਛਾ ਤੇ ਇੱਕ ਫਲ ਤੇ ਇੱਕ ਡੱਬਾ ਲੈ ਚੱਲੀਏ, ਹੈ ਨਾ?
ਹੋਰ ਇੱਕ ਪੇਪਰ ਵੀ ਦੱਸ ਦਿਆ।
ਹਨਾ, ਚਲੋ ਠੀਕ ਆ। ਹਾਂ ਬਾਈ
ਬੀਬੀ ਜਿੰਦਾ ਕਿੱਥੇ ਆ? ਬੀਬੀ ਲੈ।
ਜਿੰਦਾ ਲਾ ਦੂੰਗਾ, ਆ ਜਾ।
ਪੱਖਾ ਤਾਂ ਬੰਦ ਕਰ ਦੋ।
ਉਹ ਪੱਖਾ ਤਾਂ ਬੰਦ ਕਰੋ।
ਚਲੋ ਜੀ, ਚੱਲਦੇ ਆ ਹੁਣ, ਤੁਹਾਨੂੰ ਮਿਲਦੇ ਆ ਸ਼੍ਰੀ ਚਮਕੌਰ ਸਾਹਿਬ ਜਾ ਕੇ, ਤੇ ਇੱਕ ਦੋ ਸਮਾਨ ਹੋਰ ਵੀ ਲੈਣੇ ਆ ਹਨਾ।
ਹਾਂ, ਡੈਪਰ ਦੇਖ ਲਿਓ ਕੋਈ ਸਟੋਰ ਤੋਂ ਸੱਤ ਮਹੀਨੇ ਦੇ ਕਹਿ ਕੇ ਲਿਆ ਕਰੋ।
ਠੀਕ ਆ,
ਹੁਣ ਛੇ ਤਾਂ ਪੂਰੇ ਹੋ ਚੱਲੇ ਤੇ ਛੇਵਾਂ ਲੱਗਿਆ, ਸੱਤਵੇਂ ਦਾ ਲਿਆ ਕਰੋ।
ਮੈਂ ਤਾਂ ਸੱਤਵੇਂ ਦੇ ਲੈਣਾ ਉਹਨਾਂ ਨੂੰ।
ਹਾਂ, ਇਹਦੇ ਨਾਲ ਟਾਇਟ ਜਿਹੇ ਹੁੰਦੇ ਨੇ।
ਠੀਕ ਆ, ਉਹ ਆ ਜਾ ਭਾਈ ਯਾਰ।
ਸਾਲ ਦਾ ਹੁੰਦਾ। ਵਿੱਚ ਬਹਿ ਕੇ ਕਰ ਲਿਓ।
ਸਾਈਕਲ ਵੀ ਅੰਦਰ ਲਾ ਦੇਣਾ ਤਾਂ ਬਾਹਰ ਲਾਤਾ ਸਾਈਕਲ।
ਚੋ ਖੜਾ ਰਹਿੰਦਾ ਇਹਨਾਂ ਦੇ ਕੈਮਰਿਆਂ ਦਾ ਬਹੁਤ ਸਹਾਰਾ।
ਚਲ ਸਾਰਾ ਤਾਂ ਬੀਬੀ ਮੈਂ ਉਹ ਗੱਲ ਕਰਦਾ।
ਤੁਸੀਂ ਆਪ ਦੇਖ ਲਿਓ ਜਿੰਦਾ ਮਨਿੰਦਰ ਤੇ ਨਾ ਛੱਡਿਓ। ਮਨਿੰਦਰ ਤਾਏ ਨੂੰ ਲਾ ਲੈਣ ਦੇ।
ਇਹਨੂੰ ਲਾਉਣੀ ਇਹਨੂੰ ਚਾਹੋ
ਚਾਅ ਆ ਇਹਨੂੰ ਤਾਂ, ਇਹਨੂੰ ਆਇਆ ਵੀ ਸਾਰੇ ਜਣੇ ਚੱਲੇ ਅੱਜ, ਇਹਨੂੰ ਆਇਆ ਵੀ ਅੱਜ ਸਾਰੇ ਇਕੱਠੇ ਹੋ ਕੇ ਚੱਲੇ ਆ।
ਚੌ ਵੀ ਹੋਰ ਇਹਨਾਂ ਦਾ ਨਾ ਕੰਮ ਕਰਦਾ।
ਕਰਮਾਂ ਵਾਲਾ ਏ।
ਬਲਿਆ ਚਾਬੀ।
ਆ ਤਾਈ ਕੋ ਦੇ ਦੇ ਖਿੱਚੇ ਨੂੰ ਕਰ
ਹਾਂ ਭਾਈ, ਤੋੜ ਨਹੀਂ ਸਕਦਾ ਕੋਈ, ਦੇਖ ਲਾ। ਫੜਾ ਦੇ ਤਾਈ ਨੂੰ, ਫੜਾ ਦੇ ਚਾਬੀ ਪੁੱਤ।
ਕਿਸੇ ਨੂੰ ਤਾਂ ਕਿਤੇ ਘਰੇ ਰੱਖ ਦੋ, ਇਹਨਾਂ ਦਾ ਵੀ ਇਹੋ ਜਿਹਾ ਕੰਮ ਹੁੰਦਾ।
ਚੱਲ ਬਈ। ਗੌਰ ਸਾਹਿਬ ਇੰਨਾ ਵੇਟ ਕਰਦੇ ਆ ਮੀਂਹ ਦੀ ਤੇ ਪਹੁੰਚੇ ਆ ਦੋਰਾਹੇ ਤੇ ਆ ਮੀਂਹ ਦੇਖ ਲਓ, ਮੀਂਹ ਦਾ ਪਾਣੀ ਹੈ ਜੀ ਫੁੱਲ ਆਹ, ਔਰ ਇੰਨਾ ਕੁ ਮੀਂਹ ਪੈ ਲਿਆ ਇੱਧਰ ਜਿੰਨਾ ਤੁਸੀਂ ਕਹਿ ਦੋ, ਲੰਘਣਾ ਵੀ ਮੁਸ਼ਕਲ ਆ, ਲੰਘਣਾ ਵੀ ਬੜਾ ਮੁਸ਼ਕਲ ਹੋਇਆ ਪਿਆ ਇੰਨਾ ਮੀਂਹ। ਓ ਹੋ ਹੋ ਹੋ, ਸੜਕਾਂ ਔਰ ਪਾਣੀਓ ਪਾਣੀ ਹੋਇਆ ਪਿਆ। ਪਹੁੰਚੇ ਹੋਏ ਆ ਜੀ ਦੋਰਾਹੇ। ਦੇਖ ਲਾ ਆਪਣੇ ਵੱਲ ਵੀ ਵੀ ਮੀਂਹ ਨਹੀਂ ਹੈਗਾ ਹੈ ਹੈ ਆਪਣੇ ਮੀਂਹ ਨਹੀਂ ਹੈਗਾ ਇੱਧਰ, ਮੀਂਹ ਦੇਖ ਲਾ।
ਹੈ ਨਹੀਂ ਆਪਣੇ ਕੋਲ।
ਦੇਖ ਲਓ ਜੀ ਫੁੱਲ ਭਰੀ ਹੋਈ ਆ ਹੈ ਬੀਬੀ ਹੈ।
ਕੰਮ ਕਰਨਾ।
ਇੱਧਰ ਮੇਰਾ ਮੀਂਹ ਆਊਗਾ ਬੀਬੀ, ਜਿਹੜੇ ਹਿਸਾਬ ਨਾਲ ਬੱਦਲਬਾਜੀ ਹੋਈ ਪਈ ਆ ਹਨਾ।
ਹੂੰ
ਬੱਲੇ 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 ਬੱਲੇ। ਆ ਬਣੂਗਾ ਇੱਧਰ ਨੂੰ। ਚੱਲ ਜੀ ਨਹਿਰ ਦੇਖ, ਨਹਿਰ ਭਰੀ ਪਈ ਆ ਹੈ।
ਹੂੰ ਹੂੰ
ਕਿਆ ਬਣੂਗਾ ਇੱਧਰ ਨੂੰ ਜੇ ਕਿਤੇ ਰੱਬ ਨਾ ਕਰੇ ਪਰਮਾ। ਪਰ ਵੈਸੇ ਇੱਕ ਫਾਇਦਾ ਕਰਤਾ, ਪੱਕੀਆਂ ਕਰਤੀਆਂ।
ਹੂੰ
ਕੱਚੀ ਨਹਿਰ ਆ ਜੀ ਇਹ, ਪੱਕੀਆਂ ਕਰਤੀਆਂ ਸਰਕਾਰ ਨੇ, ਇਹ ਫਾਇਦਾ ਹੋ ਗਿਆ ਵੈਸੇ ਵੀ ਟੁੱਟਣ ਦੇ ਚਾਂਸ ਬਹੁਤ ਘੱਟ ਆ।
ਹੂੰ
ਕਿਤੇ ਖਾਰ ਖੂਰ ਪੈ ਜਾਵੇ ਉਹ ਗੱਲ ਵੱਖਰੀ ਆ, ਕਿ ਨਹੀਂ ਬੀਬੀ?
ਹੂੰ।
ਹੂੰ
ਨੇਰੀ ਤਾਂ ਕਹਿੰਦੀ ਆਈ ਨਹੀਂ।
ਕਰਦੇ ਤੇ ਮੀਂਹ ਆ ਗਿਆ ਜੀ ਫੁੱਲ, ਮੀਂਹ ਪੈ ਰਿਹਾ ਜੀ ਪੂਰਾ ਦੋਰਾਹੇ ਦੇ ਵਿੱਚ ਲੁਧਿਆਣੇ ਫੁੱਲ ਮੀਂਹ ਆ ਜੀ ਫੁੱਲ ਐਨ।
ਜਿਹੜੇ ਤੇਰੇ ਕੱਪੜੇ ਖਰਾਬ।
ਬੋਪਰਾਏ ਕਲਾਂ ਦੇ ਵਿੱਚ ਅਸੀਂ ਪਹੁੰਚ ਗਏ ਭੈਣ ਦੇ ਪਿੰਡ, ਤੇ ਭੈਣ ਦੇ ਪਿੰਡ ਜਦੋਂ ਐਂਟਰੀ ਆਪਾਂ ਕਰਦੇ ਆ ਨਾ, ਇੱਕ ਦੇਖਣ ਨੂੰ ਇੱਥੇ ਬਹੁਤ ਵਧੀਆ ਚੀਜ਼ ਆ ਵੀ ਨਾਲ ਸੜਕ ਤੇ ਬਿਲਕੁਲ ਦਰਖਤ ਤੇ ਦਰਖਤ ਲੱਗੇ ਪਏ ਆ, ਠੰਡੀ ਠੰਡੀ ਹਵਾ ਹੈ, ਡੇਕਾਂ, ਅੰਬ ਹਨਾ, ਬਹੁਤ ਵਧੀਆ ਮਤਲਬ ਦੇਖਣ ਨੂੰ ਵੀ।
ਉਹ ਵੀ ਠੀਕ
ਹਾਂ, ਜਦੋਂ ਪਿੰਡ 'ਚ ਐਂਟਰੀ ਹੋ ਗਈ ਤਾਂ ਦਰਖਤ ਮਿਲਦੇ ਆ ਜੀ। ਅੱਜ ਨਹੀਂ ਆਪਾਂ ਅੱਜ ਦੇ ਟਾਈਮ ਦੇ ਵਿੱਚ ਨਹੀਂ ਦਰਖਤ ਵੱਢੇ ਜਾ ਰਹੇ ਆ, ਪਰ ਇਸ ਪਿੰਡ ਦੇ ਵਿੱਚ ਬੋਪਰਾਏ ਕਲਾਂ ਦੇ ਵਿੱਚ ਬਹੁਤ ਜ਼ਿਆਦਾ ਸੜਕ ਦੇ ਨਾਲ ਨਾਲ ਦਰਖਤ ਆ। ਤੇ ਆਹ ਹੋ ਗਈ ਆ ਜੀ ਪਿੰਡ ਦੀ ਐਂਟਰੀ, ਪਿੰਡ ਬੋਪਰਾਏ ਦੀ।
ਘਰ ਘਰ ਦਾ ਪਤਾ ਹੈ।
ਲੈ ਭੈਣੇ, ਤੇਰੇ ਪਿੰਡ ਪਹੁੰਚ ਗਿਆ, ਦੇਖ ਲੈ ਆਪਣਾ ਪਿੰਡ ਆਹੀ ਆ।
ਗਗਨ।
ਤੇ ਬਾਕੀ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ, ਦਿਖਾਵਾਂਗੇ ਹੁਣ ਅਗਲੇ ਬਲੌਗ ਦੇ ਵਿੱਚ ਭੈਣ ਦਾ ਘਰ ਤੇ ਨਾਲ ਮਿਲਾਵਾਂਗੇ ਆਪਣੀ ਫੈਮਿਲੀ ਨੂੰ। ਠੀਕ ਹੈ ਜੀ। ਮੇਰੇ ਪਿੰਡ ਦਾ ਬੱਸਾਂ ਵੀ ਲੱਗੀਆਂ ਹੋਈਆਂ, ਕਿਆ ਬਾਤ ਹੈ। ਸਾਨੂੰ ਤਾਂ ਇਹਦਾ ਵੀ ਸ਼ਾਇਦ ਬੱਸ ਹੈ ਨਹੀਂ ਕੋਈ ਇਧਰ ਨੂੰ, ਪਰ ਸਾਧਨ ਪੂਰਾ।
ਜੇ ਬੱਸ ਤੇ ਆ ਜਾਂਦਾ ਤਾਂ ਵਧੀਆ।